ਉਹਨਾਂ ਦਾ ਖਹਿੜਾ ਛੱਡ ਦੇ, ਅਗਲੀ ਨਾ ਡੱਬਾ ਮੂੰਹ ਤੇ ਮਾਰ ਕੇ ਗਈ ਆ। ਜਦੋਂ ਉਹ ਨਹੀਂ ਤੈਨੂੰ ਆਪਣਾ ਸਮਝਦੇ ਤੇ ਤੂੰ ਉਹਨਾਂ ਨੂੰ ਕਿਉਂ ਆਪਣਾ ਸਮਝਦਾ ਵਾ? ਚੁੱਪ ਕਰਕੇ ਨਾ ਤੇ ਆਪਣੇ ਘਰ ਵੱਲ ਧਿਆਨ ਦੇ, ਆਪਣੇ ਕੰਮ ਤੇ ਜਾਇਆ ਕਰ, ਆ ਕੇ ਤੇ ਇਹਨਾਂ ਦਾ ਧਿਆਨ ਰੱਖਿਆ ਕਰ ਤੇ ਐਵੇਂ ਨਾ ਉਹਨਾਂ ਦਾ ਬਣ ਬਣ ਕੇ ਵਿਆਹ ਕਰ ਬਹੁਤਾ।
ਭੈਣ, ਮੈਂ ਤੇ ਆਪਣਾ ਸਮਝ ਕੇ ਗਿਆ ਸੀ, ਉਹਨੂੰ ਮੰਮੀ ਨੇ ਫੜ ਲਿਆ, ਮੈਨੂੰ ਕੀ ਪਤਾ ਇਦਾਂ ਕਰਨਾ ਉਹਨਾਂ ਨੇ। ਫਿਰ ਵੀ ਲੋਕਾਂ ਗੱਲਾਂ ਕਰਨੀਆਂ ਜੇ ਮੈਂ ਨਾ ਜਾਂਦਾ ਤੇ। ਸਾਡਾ ਫਰਜ਼ ਹੀ ਜਾਣ ਦਾ, ਮੈਂ ਦੇ ਆ। ਚਲੋ ਉਹਨਾਂ ਨੇ ਸੋਚਣੀ ਜਿੱਦਾਂ ਉਹਨਾਂ ਨੇ ਕੀਤਾ।
ਨਹੀਂ, ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ ਜਿਹੜੀਆਂ ਤੂੰ ਮੈਤਾਂ ਕਰਨੀ ਫਿਰਨੀ ਆ। ਤੂੰ ਤਾਂ ਦਲਜੀਤ ਨੂੰ ਦਿੱਤੇ ਆ ਪੈਸੇ।
ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਮੈਂ ਦਲਜੀਤ ਨੂੰ ਪੈਸੇ ਦਿੱਤੇ?
ਮੈਨੂੰ ਜਿ- ਜਿੱਥੋਂ ਮਰਜ਼ੀ ਮੈਨੂੰ ਲੱਗਾ ਹੋਵੇ, ਤੂੰ ਉਹਨੇ ਮਸ਼ੀਨ ਨਹੀਂ ਲਿਆ ਕੇ ਦਿੱਤੀ? ਤੂੰ ਵੱਡੀ ਸ਼ਾਹੂਕਾਰਨੀ ਬਣੀ ਜਿਹੜੀ ਤੂੰ।
ਤੁਸੀਂ ਮੈਨੂੰ ਦੱਸੋ ਤਾਂ ਸਹੀ, ਤੁਹਾਨੂੰ ਕਿਹਾ ਕਿੰਨੇ ਆ?
ਮੈਨੂੰ ਰੁਪਿੰਦਰ ਨੇ ਦੱਸਿਆ ਵਾ, ਉਹਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਆ।
ਅੱਛਾ, ਰੁਪਿੰਦਰ ਦਾ ਫੋਨ ਆਇਆ ਸੀ ਤੁਹਾਨੂੰ।
ਵਾਰੇ ਤੇਰੇ ਨੇ ਸਾਰੇ, ਜੇ ਸੱਚੀਆਂ ਗੱਲਾਂ ਸੁਣੇ ਨਾ ਮੇਰੇ ਕੋਲ ਤੇ ਤੈਨੂੰ ਪਤਾ ਲੱਗ ਜੇ।
ਤੁਸੀਂ ਦੱਸ ਹੀ ਦਿਓ ਹਾਂ, ਕਿਹੜੀਆਂ ਸਚਾਈਆਂ ਵਾਂ?
ਦਲਜੀਤ ਨੂੰ ਤੂੰ ਹੀ ਮਰਾਉਣ ਲੱਗੀ ਸੀ ਨਾ ਬੰਦਿਆਂ ਨੂੰ ਪੈਸੇ ਦਵਾ ਕੇ, ਤੇਰਾ ਹੀ ਕੰਮ ਸੀ। ਉਹ ਤਾਂ ਇਹੋ ਜਿਹੇ ਕੰਮਾਂ ਜੋਗਾ ਹੈ ਹੀ ਨਹੀਂ, ਤੂੰ ਹੀ ਕਰਵਾਉਣ ਡਈ ਸਾਰਾ ਕੁਝ। ਉਹ ਤਾਂ ਸ਼ੁਕਰ ਹੀ ਰੱਬ ਦਾ ਵੀ ਬਚ ਗਿਆ ਵਾ, ਤੂੰ ਤਾਂ ਕੋਈ ਕਸਰ ਨਹੀਂ ਛੱਡੀ, ਤੂੰ ਮਰਾ ਕੇ ਛੱਡਣਾ ਸੀ।
ਮੈਂ ਤਾਂ ਸੱਚੀ ਇੰਨੀ ਅੱਕ ਗਈ ਆ ਨਾ ਵੀ ਕਿਸੇ ਪਾਸੇ ਨਹੀਂ ਜਾਣ ਜੋਗੀ ਰਹੀ ਹੈਗੀ।
ਨਹੀਂ, ਜੇ ਅੱਕ ਗਈ ਆ ਤੇ ਫਿਰ ਕਰ ਲੈ ਕੁਛ। ਤਰਜਿੰਦਰ ਤੇ ਚਲ ਗਈ ਆ, ਹੁਣ ਦੋਵੇਂ ਭੈਣਾਂ ਹੀ ਆ ਇੱਥੇ।
ਦੂਜੀ ਬੈਠੀ ਆ ਨਾ, ਉਹ ਕਿਹੜੀ ਘੱਟ ਵਾ?
ਨਹੀਂ, ਸਿੰਮੀ ਨੂੰ ਪਤਾ ਲੱਗਣ ਡਿਆ ਵਾ, ਸਿੰਮੀ ਇੰਨੇ ਜੋਗੀ ਹੈ ਨਹੀਂ ਆ। ਜੇ ਤੂੰ ਕਰਨਾ ਨਾ ਕੁਛ, ਹੁਣ ਕਰ ਸਕਨੀ ਆ।
ਸਿੰਮੀ ਉਹ ਸਿੰਮੀ ਨਹੀਂ ਰਹੀ ਹੁਣ ਜਿਹੜੀ ਪਹਿਲਾਂ ਸੀ। ਹੁਣ ਸਿੰਮੀ ਦੀ ਨਾ ਬੜੀ ਜ਼ਬਾਨ ਚੱਲਦੀ ਆ, ਇੱਕ ਦੀਆਂ ਚਾਰ ਗੱਲਾਂ ਸੁਣਾਉਂਦੀ ਆ ਗਾੜੀਆਂ।